ਜਦੋਂ ਮੰਡੀ 'ਚ ਲੈ ਕੇ ਗਏ ਤੇ ਮੰਡੀ 'ਚ ਰੇਟ ਸਾਨੂੰ ਕੀ ਮਿਲਦਾ ਸੀ? 5 ਰੁਪਏ ਕਿਲੋ।
ਸਾਡੇ ਮੂਹਰੇ ਦਾ ਚੱਕਿਆ।
ਤੇ ਉਸ ਵੇਲੇ ਜਿਹੜਾ ਕਿਸਾਨ ਸੀ, ਹਰੇਕ ਦੀਆਂ ਅੱਖਾਂ 'ਚੋਂ ਪਾਣੀ ਆ ਜਾਂਦਾ ਸੀ ਵੀ ਇੰਨਾ ਖਰਚ ਹੋ ਗਿਆ 5 ਰੁਪਏ ਕਿਲੋ। ਤੇ ਜਿਹੜਾ ਕਿਸਾਨ ਜਦੋਂ ਪੁੱਛਿਆ ਕਰਨ, ਭਾਈ 5 ਰੁਪਏ ਕਿਲੋ ਮਟਰ ਠੀਕ ਹੈ? ਕਹਿੰਦੇ ਅੱਗੋਂ ਕਹਿ ਦਿਆ ਕਰੇ, ਹਾਂ ਭਾਈ ਠੀਕ ਹੈ, ਹੁਣ ਤਾਂ ਸਿੱਟ ਕੇ ਜਾਣੇ ਨੇ। ਸੋ ਇਹ ਹਾਲਤ ਹੈ ਅੱਜ ਕਿਸਾਨ। ਉਹ ਮਟਰ ਨੂੰ ਖਰੀਦ ਕੇ ਸਟੋਰ ਕਰਦੇ ਨੇ। ਸਟੋਰ ਕਰਕੇ ਫਿਰ ਤੁਹਾਨੂੰ ਪਤਾ ਹੈ ਵੀ ਜਦੋਂ ਅੱਗੇ ਵਿਆਹ ਸ਼ਾਦੀਆਂ ਦਾ ਸਮਾਂ ਆ ਜਾਂਦਾ ਹੈ, ਤਾਂ ਉਹੀ ਮਟਰ ਸਾਨੂੰ 40 ਰੁਪਏ ਕਿਲੋ ਮਿਲਦਾ ਹੈ। ਇੱਕ ਵਪਾਰੀ ਜਿਹੜਾ ਕਿ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਕੋਈ 2-4 ਰੁਪਏ ਕਿਲੋ ਮਗਰ ਖਰਚ ਕਰਕੇ ਤੇ 35 ਰੁਪਏ ਕਿਲੋ ਮਗਰ ਉਸ ਮਟਰ ਦੇ ਵਿੱਚੋਂ ਕੱਢਦਾ। ਇਹ ਹਾਲਤ ਮਾੜੀ ਅੱਜ ਕਿਸਾਨ ਦੀ। ਅੱਜ ਸਵਾਮੀਨਾਥਨ ਦੀ ਰਿਪੋਰਟ ਵੀ ਇਹੀ ਕਹਿੰਦੀ ਹੈ ਕਿ ਕਿਸਾਨ ਨੂੰ ਜਿੰਸ ਦਾ ਸਹੀ ਰੇਟ ਮਿਲੇ। ਜਿੰਨਾ ਚਿਰ ਤੱਕ ਸਾਨੂੰ ਸਹੀ ਰੇਟ ਨਹੀਂ ਮਿਲਦਾ, ਅਸੀਂ ਕਦੇ ਕਾਮਯਾਬ ਨਹੀਂ ਹੋ ਸਕਦੇ। ਸੋ ਇਹ ਮੰਗਾਂ ਮਨਾਉਣ ਵਾਸਤੇ ਅਸੀਂ ਅੱਜ ਇੱਥੇ ਇਸ ਬਾਰਡਰ ਦੇ ਉੱਤੇ ਬੈਠੇ ਹਾਂ। ਤੋ ਆਪਾਂ ਮੰਗਾਂ ਮਨਾ, ਅਖੀਰ ਨੂੰ ਜਦੋਂ ਹੱਡ ਖਲੋ ਜਾਂਦੇ ਨੇ ਤਾਂ ਫੇਰ ਕਿਸਾਨ ਮੰਜੇ 'ਤੇ ਬਹਿ ਜਾਂਦਾ ਹੈ।
ਖੇਤੀ 'ਚ ਵਰਤੇ ਜਾਣ ਵਾਲੇ ਸੰਦ ਅੱਜ ਤੁਹਾਨੂੰ ਦਿਖਾਉਂਦੇ ਆ ਜੀ।
ਤੇ ਉਸ ਫਿਰ ਕਿਸਾਨ ਨੂੰ 10,000 ਰੁਪਏ ਪੈਨਸ਼ਨ ਚਾਹੀਦੀ ਹੈ ਕਿ ਨਹੀਂ ਚਾਹੀਦੀ?
ਇਹ ਸਰ, ਕੀ ਨਾਮ ਹੈ ਜੀ ਆਪਣਾ?
ਕੀ ਮੈਂ ਪੁੱਛਣਾ ਚਾਹੁੰਦਾ ਮੋਦੀ ਸਾਹਿਬ, ਕੀ ਇਹ ਕਿਸਾਨਾਂ
ਮੇਰਾ ਨਾਮ ਜਗਸੀਰ ਸਿੰਘ ਜੀ।
ਜਗਸੀਰ ਸਿੰਘ ਬੋਲ ਕੇ ਤੁਹਾਨੂੰ ਦੱਸਣਗੇ ਜੀ ਕਿਹੜੀ ਚੀਜ਼ ਕਿਸ ਵਰਤੋਂ ਚ ਆਉਂਦੀ ਹੈ।
ਦੀਆਂ ਮੰਗਾਂ ਨਜਾਇਜ਼ ਨੇ? ਜੇ ਨਜਾਇਜ਼ ਨੇ ਤਾਂ ਆ ਕੇ ਦੱਸ ਦਿਓ ਇੱਥੇ ਤੁਹਾਡੀਆਂ ਮੰਗਾਂ ਨਜਾਇਜ਼ ਨੇ। ਸੋ ਸਾਡੀਆਂ ਜਾਇਜ਼ ਮੰਗਾਂ ਨੇ, ਇਹ ਮੰਨੀਆਂ ਜਾਣਗੀਆਂ।
ਲਓ ਜੀ, ਦੱਸਿਓ ਜੀ।
ਆਪਣੀਆਂ ਇਸੇ ਤਰ੍ਹਾਂ ਸੰਘਰਸ਼ ਕਰਦੇ ਰਹੋ।
ਤੇ ਆਵਾਜ਼ ਆਹ ਢੀਂਗਾ ਹੈ ਜੀ।
ਇਹਨਾਂ ਕੋਈ ਕਹਿਣਾ ਮੈਂ ਖਿਮਾ ਦਾ ਜਾਚਕ ਹਾਂ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਢੀਂਗਾ, ਇਹਨੂੰ ਕਣਕ ਪੱਟਦੇ ਹੁੰਦੇ ਸੀ ਇਹਦੇ ਨਾਲ ਮੰਡਲੀਆਂ।
ਢੀਂਗਾ।
ਹਾਂਜੀ, ਇਹ ਜਿੰਦਰੀ ਹੈ।
ਹਾਂ ਜੀ, ਅੱਗੇ ਪੜਦੇ ਹੁੰਦੇ
ਬਹੁਤ ਬਹੁਤ
ਹਾਂਜੀ
ਸਾਡੇ।
ਧੰਨਵਾਦ ਪ੍ਰਧਾਨ ਜੀ ਦਾ।
ਇਹ ਬਘਿਆੜ ਆ, ਇਹਦੇ ਨਾਲ ਛਿੱਟੀਆਂ ਛੁੱਟੀਆਂ ਗੱਡੇ ਤੇ ਲਾਦੇ ਸੀ।
ਹੁਣ ਮੈਂ ਕੁਲਵੰਤ ਸਿੰਘ ਕੋਟ ਬੁੱਢੇ ਤੋਂ,
ਇਹ ਸਲੰਗ ਆ, ਇਹਦੇ ਨਾਲ ਛੋਲੇ ਛਾਲੇ ਕੁੱਟਦੇ ਹੁੰਦੇ ਸੀ, ਸਰ੍ਹੋਂ ਛੋਲੇ।
ਹਾਂਜੀ
ਇਹ ਤੰਗਲੀ ਹੈ, ਤਾਂ ਪਤਾ ਹੀ ਹੈ।
ਕੁਲਵੰਤ ਸਿੰਘ ਕੋਟ ਬੁੱਢੇ ਤੋਂ, ਗੁਰਸਾਹਿਬ ਸਿੰਘ ਜੀ ਕੋਟ ਬੁੱਢੇ ਤੋਂ।
ਇਹ ਬਲਦ ਆ, ਗੱਡਾ ਆ, ਪੰਜਾਲੀ ਹੈ।
ਹਾਂਜੀ
ਆ ਲੱਕੜ ਦਾ ਹਲ ਹੈ।
ਹਾਂਜੀ।
ਆ ਤਰਪਾਲੀ ਹੈ ਨਰਮਾ ਸੀਲਣ ਵਾਲੀ। ਆਹ ਚੁੰਝੂ ਹਲ ਹੈ, ਘਾਹ ਘੂ ਵਾਲੇ ਜਮਾਉਣ ਵਾਲੇ।
ਉਲਟ ਉਲਟ ਹੋ।
ਇਹ ਟਾਵਾਂ ਹਲ ਹੈ ਜੀ।
ਆ ਤਰਪਾਲੀ ਹੁਣ
ਆਹ ਕਰਾਇਆ, ਆ ਸੁਹਾਗਾ ਥੱਲੇ ਜੀ।
ਆ ਤਰਪਾਲੀ ਹੈ।
ਇਹ ਕਸੌਲੀ ਹੈ, ਆ ਦਾਤੀ ਹੈ।
ਪੁਰਾਣੀਆਂ ਚੀਜ਼ਾਂ ਬਾਈ ਨੇ ਪੁੱਛ ਕੇ
ਹਾਂਜੀ, ਆਹ ਖੂਹ ਆ ਜਿਹੜਾ ਚੱਲਦਾ ਹੁੰਦਾ ਸੀ।
ਹਾਂ ਹਾਂ।
ਪ੍ਰਧਾਨ ਜੀ, ਜਿਹੜੇ ਨਾਂ ਲਿਖਾ ਗਏ ਨਾ ਬੁਲਾਰਿਆਂ ਦੇ, ਉਹ ਸਟੇਜ ਦੇ ਨੇੜੇ ਰਹਿ ਕਰੋ।
ਖੂਹ ਹੈ ਜੀ ਇਹ।
ਆਓ ਜੀ।
ਇਹ ਖਨੌਰੀ ਬਾਰਡਰ ਤੇ ਨੇ ਜੀ। ਪੁਰਾਣੇ ਸਮੇਂ 'ਚ ਵਰਤੇ ਜਾਣ ਵਾਲੇ ਸੰਦ ਇਹਨਾਂ ਨੇ ਲਗਭਗ ਸਾਰੇ ਰੱਖੇ ਆ। ਬਲਦਾਂ ਦੀ ਖੇਤੀ ਜਿਸ ਟਾਈਮ ਹੁੰਦੀ।
ਹਾਂ, ਸਭ ਤੋਂ ਮੂਹਰੇ ਖਨੌਰੀ ਦੇ ਮੂਹਰੇ ਆਪਣਾ ਜਿਹੜਾ ਤੰਬੂ ਆ, ਸਭ ਤੋਂ ਮੂਹਰੇ, ਉਦੋਂ ਅੱਗੇ ਬਾਰਡਰ। ਤੁਹਾਨੂੰ ਇੱਧਰਲੀ ਸਾਈਡ ਤੇ ਦਿਖਾਉਣੇ ਆ ਬਾਰਡਰ।
ਆਹ ਬਾਈ ਬਾਰਡਰ ਆ, ਖਨੌਰੀ ਦਾ ਬਾਰਡਰ, ਐਂ ਲਾਇਆ ਹੋਇਆ ਤੰਬੂ ਉਹਨਾਂ ਨੇ। ਉੱਥੇ ਫੋਰਸ ਨਿਰੀ ਲੱਗੀ ਹੋਈ ਆ। ਤੇ ਸਭ ਤੋਂ ਪਹਿਲਾਂ ਤੇ ਆਹ ਤੰਬੂ ਆ ਲੱਗਿਆ ਹੋਇਆ ਗਾ, ਤੇ ਉਦੋਂ ਬਾਅਦ ਇਹ ਆ ਗਿਆ, ਦੇਖ ਲਓ। ਵੱਧ ਤੋਂ ਵੱਧ ਮੇਰਾ ਵੀਰ ਲਾਈਕ ਤੇ ਸ਼ੇਅਰ ਕਮੈਂਟ ਕਰੋ, ਕਿਉਂਕਿ ਪਤਾ ਲੱਗ ਸਕੇ ਲੋਕਾਂ ਨੂੰ ਵੀ ਹਾਂ ਭਾਈ। ਆਹ ਦੇਖੋ ਟਰੈਕਟਰ ਦੀਆਂ ਬਾਈ ਲਾਈਟਾਂ ਲੂਟਾਂ ਭੰਨੀਆਂ ਪਈਆਂ। ਆਹ ਦੇਖੋ ਬਾਈ, ਆਹ ਦੇਖੋ ਭਾਣਾ ਡਿੱਕ ਡੁੱਕ ਬਾਈ, ਦੇਖੋ ਕਿਵੇਂ ਭੰਨਿਆ ਹੋਇਆ ਡਿੱਕ। ਡਿੱਕ ਡੁੱਕ ਸਾਰਾ ਭੰਨ ਕੇ ਟਰੈਕਟਰ ਦੀ ਹਾਲਾਤ ਦੇਖੋ। ਟਰੈਕਟਰ ਦੀਆਂ ਲਾਈਟਾਂ ਬਾਈ, ਆਹ ਦੇਖੋ, ਆਹ ਲਾਈਟਾਂ ਲੂਟਾਂ ਸਾਰੀਆਂ ਪਈਆਂ ਟੁੱਟੀਆਂ। ਆਹ ਸਟੀਅਰਿੰਗ ਦੇਖੋ, ਸਾਰਾ ਕੁਛ ਬਾਈ ਭੰਨ ਭੁੰਨ ਕੇ ਗਏ ਹੋਏ ਆ। ਆਹ ਟੈਂਕੀ ਇਹ ਦੇਖੋ, ਆਹ ਬਾਈ ਨਵੀਆਂ ਪਾਈਪਾਂ ਪਈਆਂ ਹੋਈਆਂ ਸਾਰੀਆਂ। ਸਭ ਤੋਂ ਮੂਹਰੇ ਟਰੈਕਟਰ ਸਹੀ ਸੀ ਜੀ ਬਾਈ, ਪੱਟੀ ਮੇਸ਼ ਕਰਕੇ ਦੇਖੋ, ਆ ਭੰਨ ਭੁੰਨ ਕੇ ਗਏ ਆ ਸਾਰੀਆਂ ਲਾਈਟਾਂ ਲੂਟਾਂ ਦੇਖੋ। ਤੇ ਟਰੈਕਟਰ ਮੂਹਰੇ ਸੀ, ਸਾਰੇ ਭੰਨੇ ਪਏ ਆ ਬਾਈ। ਉਦੋਂ ਗਾਹਾਂ ਇਹ ਟਰੈਕਟਰ ਆ ਬਾਈ, ਤੇ ਇੱਧਰ ਆਪਣਾ ਸਟੇਜ ਲੱਗੀ ਹੋਈ ਆ। ਵੱਧ ਤੋਂ ਵੱਧ ਕਮੈਂਟ ਤੇ ਸ਼ੇਅਰ ਚੱਕ ਦਿਓ ਮੇਰਾ ਵੀਰ।